ਧੂਰੀ ਦੇ ਕ੍ਰਾਂਤੀ ਚੌਂਕ ਨੇੜੇ ਬਣੀ ਪੁਰਾਣੀ ਸਬ ਤਹਿਸੀਲ ਵਿਖੇ ਮੁੱਖ ਮੰਤਰੀ ਦਫ਼ਤਰ ਸਹੂਲਤ ਕੇਂਦਰ ਵਿਖੇ ਇਲਾਕੇ ਦੇ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਲਈ ਇੱਕ ਸਹੂਲਤ ਕੇਂਦਰ ਬਣਾਇਆ ਜਾ ਰਿਹਾ ਹੈ, ਜਿਸ ਵਿੱਚ ਲੋਕਾਂ ਦੇ ਮਸਲੇ ਹੱਲ ਕੀਤੇ ਜਾਣਗੇ। ਲੋਕਾਂ ਦਾ ਕਹਿਣਾ ਹੈ ਕਿ ਬਹੁਤ ਖੁਸ਼ੀ ਦੀ ਗੱਲ ਹੈ ਕਿ ਇਸ ਦਫ਼ਤਰ ਵਿੱਚ ਇੱਕ ਛੱਤ ਹੇਠਾਂ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾਵੇਗਾ ਅਤੇ ਪੀਸੀ ਅਫਸਰ ਇਸ ਦਫ਼ਤਰ ਵਿੱਚ ਬੈਠ ਕੇ ਲੋਕਾਂ ਦੇ ਕੰਮ ਕਰਨਗੇ। ਇਸ ਬਿਲਡਿੰਗ ਵਿੱਚ ਬਣਨ ਜਾ ਰਹੇ ਮੁੱਖ ਮੰਤਰੀ ਦਫ਼ਤਰ ਨੂੰ ਪੂਰੀ ਤਰ੍ਹਾਂ ਆਧੁਨਿਕ ਸਹੂਲਤਾਂ ਨਾਲ ਲੈਸ ਕੀਤਾ ਗਿਆ ਹੈ।
ਸਰ, ਬਹੁਤ ਵਧੀਆ ਲੱਗਦਾ ਜੀ। ਸਾਰਿਆਂ ਨੂੰ ਅਸੀਂ ਬਹੁਤ ਵਧਾਈਆਂ ਦਿੰਦੇ ਹੈਗੇ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਨੇ ਬਹੁਤ ਵੱਡੀ ਡਿਮਾਂਡ ਸੀ ਪੂਰੀ ਸ਼ਹਿਰ ਧੂਰੀ ਦੀ, ਇਹ ਪੂਰੀ ਕੀਤੀ ਹੈ। ਇੱਥੇ ਹਰ ਫੈਸਿਲਿਟੀ ਮਿਲੂਗੀ। ਇੱਥੇ ਠੰਡੇ ਪਾਣੀ ਦੀ ਫੈਸਿਲਿਟੀ ਹੈ, ਇੱਥੇ ਏਸੀ ਲੱਗੇ ਹੋਏ ਨੇ ਜਗ੍ਹਾ ਜਗ੍ਹਾ ਤੇ, ਔਰ ਸ਼ਹਿਰ ਦੇ ਵਿੱਚ ਹੈਗੀ, ਪੂਰੀ ਪਬਲਿਕ ਬੜੇ ਆਰਾਮ ਨਾਲ ਕੰਮ ਕਰਾਊਗੀ। ਔਰ ਇੱਥੋਂ ਦੇ ਕੰਮ ਸਾਰੇ ਚੰਡੀਗੜ੍ਹ ਦੇ ਵਿੱਚ ਮੇਨ ਇੱਥੋਂ ਫੋਕਸ ਹੋ ਕੇ ਚੰਡੀਗੜ੍ਹ ਜਾਇਆ ਕਰੂਗਾ ਔਰ ਨਾਲ ਦੀ ਨਾਲ ਹੋਇਆ ਕਰਨਗੇ ਜੀ। ਸਾਨੂੰ ਤਾਂ ਇੰਨਾ ਪਤਾ ਹੈ ਸਰਦਾਰ ਸਾਹਿਬ ਵੀ ਇੱਥੇ ਤਾਂ ਇਹ ਸਮਝ ਲਓ ਵੀ ਹੁਣ ਪਬਲਿਕ ਦੀ ਜਿਹੜੀ ਮੇਨ ਡਿਮਾਂਡ ਸੀਗੀ, ਉਹ ਪੂਰੀ ਹੋ ਗਈ। ਹੌਲੀ ਹੌਲੀ ਸਾਰੀਆਂ ਡਿਮਾਂਡਾਂ ਪੂਰੀਆਂ ਹੋਣਗੀਆਂ। ਇਹ ਬਿਲਕੁਲ ਸਹੀ ਗੱਲ ਹੈ, ਸਰਕਾਰ ਦੀ ਨੀਅਤ ਅਤੇ ਨੀਤੀ ਸਾਫ਼ ਹੈ, ਕੰਮ ਹੋਣਗੇ। ਠੀਕ ਹੈ, ਟਾਈਮ ਲੱਗ ਰਿਹਾ ਹੈਗਾ, ਪਰ ਕੰਮ ਸਾਰੇ ਹੋਣਗੇ। ਸ- ਲੋਕਾਂ ਦੀ ਆਵਾਜ਼ ਆ ਸਰ, ਤੁਸੀਂ ਆਪ ਸਰਵੇ ਕਰ ਸਕਦੇ ਹੋ। ਬਿਲਕੁਲ ਪਬਲਿਕ ਦੀ ਡਿਮਾਂਡ ਹੈ ਵੀ ਹੁਣ ਇੱਥੇ ਸ਼ਹਿਰ ਦੇ ਵਿੱਚ ਜਿਹੜੇ ਆਲੇ ਦੁਆਲੇ ਸਾਰਿਆਂ ਦਾ ਬਿਜ਼ਨਸ ਬਹੁਤ ਵਧੀਆ ਚੱਲੂਗਾ ਔਰ ਸਾਰਿਆਂ ਦੇ ਕੰਮ ਬਹੁਤ ਵਧੀਆ ਚੱਲਣਗੇ ਔਰ ਪੂਰੀ ਫੈਸਿਲਿਟੀ ਮਿਲੂਗੀ ਹਰੇਕ ਚੀਜ਼ ਦੀ ਉਰੇ। ਸਾਰਾ ਸਰਕਾਰ ਪ੍ਰਸ਼ਾਸਨ ਸਭ ਕੁਝ ਰਿਹਾ ਕਰੂ ਉਰੇ, ਸਾਫ਼ ਸਫਾਈ ਰਿਹਾ ਕਰੂਗੀ ਉਰੇ ਔਰ ਹਰ ਚੀਜ਼ ਦੀ ਗੌਰ ਰਿਹਾ ਕਰੂਗੀ। ਜਿਹੜੇ ਨੇੜੇ ਤੇੜੇ ਮਹਿਕਮੇ ਨੇਗੇ ਸਾਰੇ ਲਵੇ, ਜਿਵੇਂ ਕਿ ਮਿਊਨਿਸਪਲ ਕਮੇਟੀ ਹੋ ਗਈ ਜਾਂ ਸੀਵਰੇਜ ਵਾਟਰ ਸਪਲਾਈ ਹੋ ਗਈ, ਇਹ ਸਾਰਿਆਂ ਤੇ ਇੱਥੋਂ ਉੱਥੇ ਚਾਲੂ ਟਾਰਗੇਟ ਰਿਹਾ ਕਰੂਗਾ, ਫੋਕਸ ਰਿਹਾ ਕਰੂਗਾ। ਸਾਰੇ ਮਹਿਕਮਿਆਂ ਤੇ ਇੱਥੋਂ ਹੀ ਕੰਮ ਚੱਲੂਗਾ, ਪੂਰਾ ਰੱਖਣਗੇ।
ਸ- ਬਹੁਤ ਵਧੀਆ ਹੈ ਜੀ। ਬਹੁਤ ਬਹੁਤ ਅੱਛੇ ਤਰੀਕੇ ਨਾਲ ਕੰਮ ਹੋਣਗੇ। ਬਹੁਤ ਵਧੀਆ ਦਫ਼ਤਰ ਬਣਿਆ ਹੈਗਾ। ਬਾ ਹਾਲਾਂਕਿ ਇੱਥੋਂ ਕਿਸੇ ਨੂੰ ਵੀ ਖੱਜਲ ਖੁਆਰੀ ਹੋਣ ਦੀ ਲੋੜ ਨਹੀਂ ਹੈਗੀ। ਸਾਰੇ ਕੰਮ ਇੱਥੇ ਹੋਣਗੇ, ਔਨਲਾਈਨ ਕਰਨੇ ਨੇ ਜਿਹੜਾ ਵੀ ਕੋਈ ਵੀ ਡਾਕੂਮੈਂਟ ਹੈ, ਇੱਥੇ ਸਾਰੇ ਦੀ ਸਾਰੀ ਫੈਸਿਲਿਟੀ ਪੂਰੀ ਮਿਲੂਗੀ ਸਰ, ਹੋਊਗੀ ਜੀ। ਸੋ ਹਾਲਾਂਕਿ ਚੰਡੀਗੜ੍ਹ ਤਾਂ ਸਰ ਬਹੁਤ ਦੂਰ ਦੀ ਗੱਲ ਹੈ, ਸੰਗਰੂਰ ਤੱਕ ਜਾਣ ਦੀ, ਸਿਟੀ ਤੋਂ ਬਾਹਰ ਜਾਣ ਦੀ ਵੀ ਲੋਕਾਂ ਨੂੰ ਲੋੜ ਨਹੀਂ ਪਊਗੀ। ਸਾਰੇ ਹਲਕੇ ਦੇ ਕੰਮ ਇੱਥੇ ਹੀ ਹੋਣਗੇ।
ਖੁਸ਼ੀ ਦਾ ਮਾਹੌਲ ਹੈ ਜੀ। ਸੀਐਮ ਫੈਸਿਲਿਟੇਸ਼ਨ ਸੈਂਟਰ ਖੋਲ੍ਹਿਆ ਗਿਆ ਸ਼ਹਿਰ ਦੇ ਵਿੱਚ। ਇੱਥੇ ਲੋਕਾਂ ਦੀਆਂ ਮੁਕਸ- ਮੁਸ਼ਕਿਲਾਂ ਨੇ ਜਿਹੜੀਆਂ, ਉਹ ਉਰੇ ਪੀਸੀਐਸ ਅਫਸਰ ਬੈਠਣਗੇ ਜੀ, ਜਿਨ੍ਹਾਂ ਦੀ ਡੈਜੀਗਨੇਸ਼ਨ ਹੈ ਚੀਫ ਮਿਨਿਸਟਰ ਫੀਲਡ ਆਫੀਸਰ। ਉਹ ਡਾਇਰੈਕਟ ਮਾਨ ਸਾਹਿਬ ਦੀ ਅਗਵਾਈ ਦੇ ਹੇਠ ਕੰਮ ਕਰਨਗੇ। ਜਿੰਨੇ ਵੀ ਮੁਸ਼ਕਲਾਂ ਆਉਣਗੀਆਂ, ਕੋਈ ਵੀ ਰਿਵਿਊ ਕਰਨਾ ਜੀ, ਉਹ ਰਿਵਿਊ ਕਰਕੇ ਸੀਐਮ ਸਾਹਿਬ ਨਾਲ ਡਿਸਕਸ ਕਰਕੇ ਮੌਕੇ ਜਿਹੜੀਆਂ ਮੁਸ਼ਕਲਾਂ ਨੇ ਹਲਕੇ ਦੀਆਂ, ਉਹ ਹੱਲ ਕਰਾਈਆਂ ਜਾਣਗੀਆਂ।
ਤਾਂ ਕਿ ਤਹਿਸੀਲ ਦੇ ਵਿੱਚ ਦੂਰ ਜਾਣਾ ਪੈਂਦਾ ਸੀ ਲੋਕਾਂ ਨੂੰ, ਖੱਜਲ ਖੁਆਰੀ ਹੁੰਦੀ ਸੀ। ਹੁਣ ਉਹੀ ਦਫ਼ਤਰ ਜਿਹੜਾ ਹੈਗਾ, ਜਿਹੜੇ ਉਹੀ ਕੰਮਕਾਰ ਨੇ, ਉਹ ਐਸੇ ਸ਼ਹਿਰ ਦੇ ਵਿੱਚ ਜਿਹੜੇ ਹੈ, ਜਿਹੜਾ ਆਫਿਸ ਖੁੱਲ੍ਹ ਰਿਹਾ, ਉਹਦੇ ਵਿੱਚ ਹੋਇਆ ਕਰਨਗੇ, ਜਿਸ ਦੇ ਵਿੱਚ ਸੀਐਮ ਸਾਹਿਬ ਆਪ ਖੁਦ ਇੱਕ ਮਹੀਨੇ 'ਚ ਦੋ ਵਾਰੀ ਜਿਹੜਾ ਹੈ ਉਹ ਇੱਥੇ ਬੈਠਿਆ ਕਰਨਗੇ ਔਰ ਜਿਹੜੀਆਂ ਲੋਕਾਂ ਦੀਆਂ ਸਮੱਸਿਆ, ਜਿਹੜੇ ਚੰਡੀਗੜ੍ਹ ਜਾਣਾ ਪੈਂਦਾ ਸੀ ਲੋਕਾਂ ਨੂੰ, ਉਹ ਸਮੱਸਿਆਵਾਂ ਇੱਥੇ ਹੱਲ ਹੋਣਗੀਆਂ। ਔਰ ਇਹ ਬਹੁਤ ਵਧੀਆ ਢੰਗ ਨਾਲ ਸ਼ਹਿਰ ਦੇ ਵਿੱਚ ਜਿਹੜਾ ਸ਼ਹਿਰ ਦੇ ਬਿਲਕੁਲ ਵਿਚਾਲੇ ਲੋਕਾਂ ਦੀ ਸਹੂਲਤ ਨੂੰ ਦੇਖਦੇ ਹੋਏ ਇਹ ਦਫ਼ਤਰ ਬਣਾਇਆ ਗਿਆ ਔਰ ਲੋਕਾਂ ਵਾਸਤੇ ਬਣਾਇਆ ਗਿਆ। ਲੋਕ ਸਮੱਸਿਆਵਾਂ ਨੂੰ ਹੱਲ ਕਰਨ ਲਈ ਇੱਥੇ ਇਹ ਦਫ਼ਤਰ ਬਣਾਇਆ ਗਿਆ ਤਾਂ ਕਿ ਲੋਕਾਂ ਨੂੰ ਕਿਸੇ ਕਿਸਮ ਦੀ ਖੱਜਲ ਖੁਆਰੀ ਨਾ ਹੋਵੇ।
प्रॉपर्टी बेचने और खरीदने के लिए संपर्क करें फेयर डील प्रॉपर्टीज।